ਹਾਂਜੀ ਦਰਸ਼ਕ ਭੈਣੋ ਤੇ ਭਰਾਵੋ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਮੈਂ ਜੁਝਾਰ ਸਿੰਘ ਤੇ ਨਾਲ ਮੇਰਾ ਵੀਰ ਹੈਗਾ ਨਿਰਭੈ ਸਿੰਘ ਜੀ। ਤੁਸੀਂ ਵੇਖ ਰਹੇ ਹੋ ਵੀਡੀਓ ਦੇ ਵਿੱਚ, ਅਸੀਂ ਅੱਜ ਪਹੁੰਚੇ ਬਾਬਾ ਮੁਰਾਦ ਸ਼ਾਹ ਜੀ ਦੇ ਤੇ ਲਾਡੀ ਸ਼ਾਹ ਜੀ ਦੇ। ਤੁਸੀਂ ਵੇਖ ਸਕਦੇ ਹੋ ਪਿੱਛੇ ਲੋਕੇਸ਼ਨ ਬਾਬਾ ਮੁਰਾਦ ਸ਼ਾਹ ਜੀ ਦੇ। ਤੇ ਜਿੰਨਾ ਕੁ ਹੋ ਸਕਦਾ ਆਪਾਂ ਇੱਥੇ ਤੁਹਾਨੂੰ ਕਰਾਂਗੇ ਵੀ ਵੀ ਇਸ ਇਸ ਜਗ੍ਹਾ 'ਤੇ ਤੁਹਾਨੂੰ ਦਰਸ਼ਨ ਕਰਾਈਏ, ਪਰ ਇੱਥੇ ਪਰਮਿਸ਼ਨ ਲੈਣੀ ਪੈ ਪੈਂਦੀ ਆ, ਜਿਸ ਕਰਕੇ ਵੀਡੀਓ ਬਣਾ ਵੀਡੀਓ ਬਣਾਉਣ ਲਈ ਪਰਮਿਸ਼ਨ ਲੈਣੀ ਪੈਂਦੀ ਆ। ਬਿਨਾਂ ਪਰਮਿਸ਼ਨ ਤੋਂ ਵੀਡੀਓ ਨਹੀਂ ਬਣਾ ਸਕਦੇ ਗੇ, ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਜਗ੍ਹਾ ਦੀ ਥੋੜ੍ਹੀ ਮੋਟੀ ਵੀਡੀਓ ਕਰੀਏ ਅਤੇ ਤੁਹਾਨੂੰ ਦਰਸ਼ਨ ਕਰਾਈਏ ਇਸ ਜਗ੍ਹਾ ਦੇ, ਬਾਬਾ ਜੀ ਦੇ ਦਰਬਾਰ ਦੇ। ਅਤੇ ਕਿਹਾ ਜਾਂਦਾ ਕਿ ਬਾਬਾ ਮੁਰਾਦ ਸ਼ਾਹ ਜੀ ਦੇ ਜਿਹੜਾ ਸੱਚੇ ਦਿਲੋਂ ਮੁਰਾਦਾਂ ਮੰਗਦਾ ਏ ਅਤੇ ਬਾਬਾ ਮੁਰਾਦ ਸ਼ਾਹ ਜੀ ਕਹਿੰਦੇ ਪੂਰੀਆਂ ਕਰਦੇ ਨੇ। ਸੱਚੇ ਦਿਲ ਕਹਿੰਦਾ ਮੰਗ, ਇੱਕ ਵਾਰੀ ਮੰਗ ਕੇ ਦੇਖ ਤਾਂ ਸਹੀ, ਤੈਨੂੰ ਮਿਲੂਗੀ ਮੁਰਾਦ, ਤੇਰੀ ਪੂਰੀ ਹੋ ਜੂਗੀ ਸਾਰੀ ਤੇਰੀ। ਇੱਕ ਵਾਰੀ ਮੰਗ ਕੇ ਵੇਖ ਤਾਂ ਸਹੀ। ਸੱਚੇ ਮਨ ਨਾਲ ਜਿਹੜਾ ਮੁਰਾਦ ਕਰਦਾ ਅੰਦਰ ਬਾਬਾ ਮੁਰਾਦ ਸ਼ਾਹ ਜੀ ਦੇ, ਉਹਨਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ ਇਸ ਜਗ੍ਹਾ 'ਤੇ। ਇਹ ਆਪਣੇ ਨਾਲ ਵੀਰਾ ਨਿਰਭੈ ਸਿੰਘ ਜੀ, ਇਹਨਾਂ ਨਾਲ ਅੱਜ ਪਹਿਲੀ ਵਾਰ ਪਹੁੰਚੇ ਇਸ ਜਗ੍ਹਾ 'ਤੇ। ਅਤੇ ਇਸ ਜਗ੍ਹਾ 'ਤੇ ਨਾ ਇੱਕ ਵੱਖਰਾ ਹੀ ਆਨੰਦ ਆਉਂਦਾ ਹੈ, ਆਪਣੇ ਮਨ ਨੂੰ ਚੈਨ ਸਕੂਨ ਮਿਲਦਾ ਇਸ ਜਗ੍ਹਾ 'ਤੇ ਆ ਕੇ। ਅਤੇ ਆਪਾਂ ਇਹ ਆਪਣਾ ਜਿਹੜਾ ਕੈਮਰਾ ਅਸੀਂ ਆਪਣਾ ਉਸ ਕੈਮਰੇ ਨਾਲ ਫਰੰਟ ਵਾਲੇ ਨਾਲ ਵੀਡੀਓ ਕਰ ਰਹੇ ਹਾਂ ਆਪਣੀ, ਅਤੇ ਆਪਾਂ ਹੁਣ ਤੁਸੀਂ ਬੈਕ ਕੈਮਰੇ ਨਾਲ ਤੁਹਾਨੂੰ ਇੱਥੇ ਦਾ ਵਿਊ ਕਰਕੇ ਦਿਖਾਵਾਂਗੇ। ਹਾਂਜੀ, ਤੁਸੀਂ ਵੇਖ ਸਕਦੇ ਹੋ ਦਰਸ਼ਕੋ, ਇਸ ਤਰਫ ਹੈਗਾ ਜੀ ਲੰਗਰ ਹਾਲ। ਕਹਿੰਦਾ ਬਿਨਾਂ ਆਗਿਆ ਰਸੋਈ ਅੰਦਰ ਜਾਣਾ ਮਨਾ ਹੈ, ਕਿਉਂਕਿ ਆਗਿਆ ਪਰਮਿਸ਼ਨ ਹਰੇਕ ਜਗ੍ਹਾ ਜ਼ਰੂਰੀ ਆ, ਲੈਣੀ ਚਾਹੀਦੀ ਆ। ਬਿਨਾਂ ਆਗਿਆ ਤੋਂ ਕੋਈ ਵੀ ਕੰਮ ਨਹੀਂ ਕਰਨਾ ਚਾਹੀਦਾ ਹੈਗਾ। ਇਸ ਜਗ੍ਹਾ 'ਤੇ ਨਾ ਚਾਹ ਬਣਦੀ ਆ, ਬਿਸਕੁਟ ਵਗੈਰਾ, ਤੁਸੀਂ ਵੇਖ ਸਕਦੇ ਹੋ ਕਾਫੀ ਵੱਡਾ ਲੰਗਰ ਹਾਲ ਆ। ਅਤੇ ਇਸ ਜਗ੍ਹਾ 'ਤੇ ਨਾ ਫੋਟੋਗ੍ਰਾਫੀ ਵੀ ਕਰਦੇ ਨੇ ਜਿਹੜੇ ਭਗਤ ਇੱਥੇ ਪਹੁੰਚਦੇ ਨੇ ਬਾਬਾ ਜੀ ਦੇ, ਹੈਂ। ਅਤੇ ਬਹੁਤ ਹੀ ਮਨ ਸ਼ਾਂਤੀ ਮਿਲਦੀ ਹੈ। ਆਪਣਾ ਨਾਲ ਵੀਰ ਨਿਰਭੈ ਸਿੰਘ ਜੀ ਅਤੇ ਮੈਂ ਪਹੁੰਚਾ ਜੁਝਾਰ ਸਿੰਘ, ਅਤੇ ਆਪਣਾ ਚੈਨਲ ਤੁਹਾਨੂੰ ਪਤਾ ਹੀ ਆ, ਆਪਣਾ ਪੰਜਾਬ ਸੱਤ ਸੌ ਚੁਰਾਨਵੇਂ। ਅਤੇ ਇੱਥੇ ਨਾ ਦੇਖ ਸਕਦੇ ਹੋ ਤੁਸੀਂ ਬਹੁਤ ਵਧੀਆ ਲੋਕੇਸ਼ਨ ਆ, ਅਤੇ ਬਾਬਾ ਮੁਰਾਦ ਸ਼ਾਹ ਜੀ ਦੇ ਬਹੁਤ ਦੂਰੋਂ ਨੇੜਿਓਂ ਪਹੁੰਚਦੀ ਆ ਸੰਗਤ ਇਸ ਜਗ੍ਹਾ 'ਤੇ ਆ ਕੇ ਨਮਸਤਕ ਹੁੰਦੀ ਹੈ ਬਾਬਾ ਜੀ ਦੇ, ਜਿਨ੍ਹਾਂ ਦੀਆਂ ਬਾਬਾ ਜੀ ਸੋ ਖਾਲੀ ਝੋਲੀਆਂ ਭਰਦੇ ਨੇ। ਇਸ ਜਗ੍ਹਾ 'ਤੇ ਆ ਕੇ ਬਾਬਾ ਜੀ ਦੇ ਮੁਰਾਦਾਂ ਕਰਦੇ ਨੇ, ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਬਾਬਾ ਮੁਰਾਦ ਸ਼ਾਹ ਜੀ ਦਾ, ਲਾਡੀ ਸ਼ਾਹ ਜੀ ਦੇ ਇਸ ਸਥਾਨ 'ਤੇ ਪਹੁੰਚੇ, ਤੁਸੀਂ ਵੇਖ ਸਕਦੇ ਹੋ ਬਾਬਾ ਜੀ ਦਾ ਇਹ ਸਥਾਨ ਲਾਡੀ ਸਾਹਿਬ ਨਕੋਦਰ ਪਹੁੰਚੇ ਹੋਏ ਜੀ ਅੱਜ ਅਸੀਂ। ਤੁਸੀਂ ਦਰਸ਼ਨ ਕਰ ਸਕਦੇ ਹੋ, ਨਕੋਦਰ ਪਹੁੰਚੇ ਹੋਏ ਜੀ ਅਸੀਂ ਬਾਬਾ ਜੀ ਦੇ ਦਰਗਾਹ 'ਤੇ, ਲਾਡੀ ਸਾਹਿਬ ਬਾਬਾ ਮੁਰਾਦ ਸ਼ਾਹ ਜੀ ਦੇ ਦਰਗਾਹ 'ਤੇ। ਅਤੇ ਇਸ ਜਗ੍ਹਾ 'ਤੇ ਤੁਸੀਂ ਵੇਖ ਸਕਦੇ ਹੋ ਜਿਹੜੇ ਜਿਹੜੇ ਭਗਤ ਜਨ ਨੇ ਇੱਥੇ ਬਾਬਾ ਜੀ ਦੇ ਦਰਗਾਹ 'ਤੇ ਆਉਂਦੇ ਨੇ, ਝੁਕਦੇ ਨੇ, ਜਿਹਨਾਂ ਦੀਆਂ ਝੋਲੀਆਂ ਭਰੀਆਂ ਜਾਂਦੀਆਂ ਨੇ, ਬਾਬਾ ਜੀ ਦੀ ਕਿਰਪਾ ਕਰਦੇ ਨੇ ਇਹਨਾਂ 'ਤੇ। ਇਸ ਜਗ੍ਹਾ 'ਤੇ ਦੇਖੋ ਬਹੁਤ ਹੀ ਵਧੀਆ ਲੋਕੇਸ਼ਨ ਵੀ ਆ ਬਾਕੀ।
ਇੱਥੇ ਫੋਟੋਗ੍ਰਾਫੀ ਵੀ ਕਰਦੇ ਨੇ। ਤੇ ਆਪਾਂ ਤੁਹਾਨੂੰ ਆਪਾਂ ਦਿਖਾਉਂਦੇ ਜਿਹੜੀ ਇੱਥੇ ਲੋਕੇਸ਼ਨ ਆ, ਬਹੁਤ ਹੀ ਵਧੀਆ ਲੋਕੇਸ਼ਨ ਆ। ਤੁਸੀਂ ਵੇਖ ਸਕਦੇ ਹੋ ਬਹੁਤ ਹੀ ਸੋਹਣੇ ਦਰਖਤ ਖੜੇ ਨੇ, ਨਾਰੀਅਲ ਦੇ ਪੇੜ, ਖਜੂਰਾਂ ਦੇ ਪੇੜ ਤੁਸੀਂ ਵੇਖ ਸਕਦੇ ਹੋ। ਤੇ ਆਹ ਦੇਖ ਸਕਦੇ ਹੋ ਜਿਵੇਂ ਇੱਕ ਛੋਟਾ ਜਿਹਾ ਸਮੁੰਦਰ ਹੋਵੇ, ਬਹੁਤ ਹੀ ਵਧੀਆ ਲੋਕੇਸ਼ਨ ਆ, ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ। ਆਪਾਂ ਨਜ਼ਦੀਕ ਕਰਕੇ ਦਿਖਾਉਂਦੇ ਆ ਤੁਹਾਨੂੰ। ਹਾਂਜੀ, ਆਹ ਤੁਸੀਂ ਵੇਖ ਸਕਦੇ ਹੋ ਫੁਹਾਰੇ ਲੱਗੇ ਹੋਏ ਨੇ, ਫੁਹਾਰੇ, ਲਾਈਟਾਂ ਇਸ ਜਗ੍ਹਾ ਤੇ, ਇਸ ਵਿੱਚ ਲਾਈਟਾਂ ਲੱਗਦੀਆਂ ਨੇ, ਜਦੋਂ ਮੱਚ ਲਾਈਟਾਂ ਜਗਦੀਆਂ ਨੇ ਤਾਂ ਬਹੁਤ ਹੀ ਵਧੀਆ ਲੁੱਕ ਲੱਗਦੀ ਹੈ ਇਸ ਜਗ੍ਹਾ ਤੇ। ਫੁਹਾਰਿਆਂ ਨਾਲ ਰੰਗ ਬਿਰੰਗੀਆਂ ਲਾਈਟਾਂ ਜਗਦੀਆਂ ਨੇ ਤਾਂ ਬਹੁਤ ਹੀ ਵਧੀਆ ਦ੍ਰਿਸ਼ ਲੱਗਦਾ ਉਸ ਸਮੇਂ ਦਾ, ਮਨ ਮੋਹਣਾ ਦ੍ਰਿਸ਼ ਹੁੰਦਾ ਇਹ, ਦੇਖਣ ਜੋ ਜਾਇਗ ਲਾਇਕ, ਦੇਖਣ ਦੇ ਲਾਇਕ ਹੁੰਦਾ ਉਸ ਸਮੇਂ ਦ੍ਰਿਸ਼ ਆ। ਆਹ ਦੇਖ ਸਕਦੇ ਹੋ ਬਹੁਤ ਹੀ ਵਧੀਆ ਲੋਕੇਸ਼ਨ ਹੈ ਇਸ ਜਗ੍ਹਾ ਤੇ। ਇਹ ਝੀਲ ਹੈ ਇੱਕ ਛੋਟੀ ਜਿਹੀ ਕਿ ਬਹੁਤ ਵਧੀਆ, ਬਹੁਤ ਸੋਹਣੀ ਝੀਲ ਬਣੀ ਹੋਈ ਆ। ਤੇ ਬਾਬਾ ਜੀ ਦਾ ਦਰਬਾਰ ਆ ਜਿੱਥੇ ਪਹੁੰਚੇ ਹੋਏ ਆ ਅੱਜ ਅਸੀਂ। ਆਹ ਕਰੋ ਜੀ ਦਰਸ਼ਨ ਬਾਬਾ ਜੀ ਦੇ ਦਰਬਾਰ ਦੇ। ਤੇ ਬਹੁਤ ਹੀ ਸੋਹਣੀ ਇਸ ਜਗ੍ਹਾ ਦੀ ਲੋਕੇਸ਼ਨ ਆ, ਜਿਵੇਂ ਕਿ ਬਹੁਤ ਹੀ ਵਧੀਆ ਝੀਲ ਆ ਇਹ, ਇਸ ਜਗ੍ਹਾ ਤੇ ਬਣੀ ਹੋਈ ਨਾ ਝੀਲ ਤੁਸੀਂ ਵੇਖ ਸਕਦੇ ਹੋ। ਤੇ ਬਾਬਾ ਲਾਡੀ ਸ਼ਾਹ ਜੀ ਦੇ ਇਸ ਜਗ੍ਹਾ ਤੇ ਦਰਸ਼ਨ ਕਰਾ ਰਹੇ ਹਾਂ, ਜਿੱਥੇ ਹੋਰ ਵੀ ਭਗਤ ਪਹੁੰਚੇ ਹੋਏ ਨੇ ਅੱਜ। ਤੇ ਵੀਰ ਨਿਰਭੈ ਸਿੰਘ ਜੀ ਪਹੁੰਚੇ ਹੋਏ ਨੇ ਚਨਾਥਲ ਕਲਾਂ ਤੋਂ, ਇਹ ਆਪਣੇ ਨਾਲ ਖੜੇ ਨੇ ਤੇ ਇਹਨਾਂ ਨਾਲ ਪਹਿਲੀ ਵਾਰ ਪਹੁੰਚਿਆ ਜੀ ਮੈਂ ਵੀ ਅੱਜ ਬਾਬਾ ਜੀ ਦੇ ਦਰਗਾਹ ਤੇ। ਕਰੋ ਜੀ ਦਰਸ਼ਨ ਬਾਬਾ ਜੀ ਦੇ ਦਰਗਾਹ ਤੇ। ਤੇ ਇਹ ਬੈਕ ਸਾਈਡ ਹੈ ਜੀ ਇਹ ਇਸ ਜਗ੍ਹਾ ਇਸ ਜਗ੍ਹਾ ਤੇ ਚਾਹ ਦਾ ਲੰਗਰ ਵੀ ਤਿਆਰ ਹੁੰਦਾ ਤੇ ਬਿਸਕੁਟਾਂ ਦਾ ਨਾਲ ਖਾਣ ਪੀਣ ਦਾ ਵੀ ਸਭ ਕੁਝ ਪ੍ਰਬੰਧ ਹੁੰਦਾ ਇਸ ਜਗ੍ਹਾ ਤੇ। ਇਹ ਹੈਗੀ ਜੀ ਲੰਗਰ ਹਾਲ, ਲੋ ਰਸੋਈ ਰਸੋਈ ਹੈ ਜੀ ਇਸ ਜਗ੍ਹਾ ਤੇ, ਤੁਸੀਂ ਵੇਖ ਸਕਦੇ ਹੋ। ਹਾਂਜੀ, ਇਸ ਜਗ੍ਹਾ ਤੇ ਨਾ ਚਾਹ ਤਿਆਰ ਹੁੰਦੀ ਆ। ਹਾਂਜੀ, ਤੇ ਇਸ ਤਰਫ ਹੈਗੀ ਜੀ ਝੀਲ, ਬਹੁਤ ਸੋਹਣੀ ਝੀਲ ਬਣੀ ਹੋਈ ਆ। ਤੇ ਝੀਲ ਦੀ ਜਿਹੜੀ ਦਿੱਖ ਦੇਖ ਆ ਬਹੁਤ ਹੀ ਸੋਹਣੀ ਆ, ਦਿਲ ਖਿੱਚਵੀਂ ਇੱਕ ਦਿੱਖ ਆ ਇਹ, ਬਹੁਤ ਹੀ ਸੋਹਣੀ ਸੁੰਦਰ ਝੀਲ ਆ ਬਣੀ ਹੋਈ, ਜਿਸ ਜਗ੍ਹਾ ਤੇ ਨਾ ਲੋਕ ਤੁਸੀਂ ਵੇਖ ਸਕਦੇ ਹੋ ਭਗਤ ਜਣਾ ਇਸ ਜਗ੍ਹਾ ਤੇ ਆਉਂਦੇ ਨੇ, ਜਿਹੜੇ ਉੱਥੇ ਫੋਟੋ ਖਿਚਾਉਂਦੇ ਨੇ ਤੁਹਾਡੇ ਸਾਹਮਣੇ ਖੜ ਕੇ।
ਇੱਥੇ ਰੱਖ ਫੋਕਸ ਕੈਮਰਾ ਇੱਥੇ ਰੱਖ।
ਹਾਂਜੀ,
ਫਾਇਦਾ ਨਹੀਂ ਹੁਣ, ਲੇਟ ਆ ਪੈਣਾ, ਆਪਣਾ ਟਾਈਮ ਵੇਸਟ ਕਰੇ।
ਤੇ ਇੱਥੇ ਲੋਕ ਦੂਰੋਂ ਦੂਰੋਂ ਪਹੁੰਚ ਰਹੇ ਨੇ, ਤੁਸੀਂ ਵੇਖ ਸਕਦੇ ਹੋ। ਆਪਾਂ ਪਹੁੰਚੇ ਹੋਏ ਜੀ ਅਸੀਂ ਬਾਬਾ ਮੁਰਾਦ ਸਾਹਿਬ ਲਾਡੀ ਸ਼ਾਹ ਜੀ ਦੇ, ਜਿੱਥੇ ਬਾਬਾ ਮੁਰਾਦ ਸ਼ਾਹ ਜੀ ਸਾਰਿਆਂ ਦੀਆਂ ਮੁਰਾਦਾਂ ਪੂਰੀਆਂ ਕਰਦੇ ਨੇ। ਕਹਿੰਦੇ ਇੱਕ ਵਾਰੀ ਮਨੋਂ ਸੱਚੇ ਮਨੋਂ ਮੰਗ ਕੇ ਵੇਖ ਤਾਂ ਸਹੀ, ਤੇਰੀ ਹੋ ਜੂਗੀ ਮੁਰਾਦ ਤੇਰੀ ਪੂਰੀ। ਇਹ ਉਹ ਸਥਾਨ ਤੇ ਪਹੁੰਚੇ ਹੋਏ ਆ, ਕਰੋ ਜੀ ਦਰਸ਼ਨ।
ਤੇ ਇਸ ਜਗ੍ਹਾ ਤੇ ਤੁਸੀਂ ਪੜ੍ਹ ਸਕਦੇ ਹੋ, ਪਾਰਕ ਕੇ ਅੰਦਰ ਅੰਦਰ ਜਾਣਾ ਮਨਾ ਹੈ। ਵੀ ਪਾਰਕ ਜਿਹੜੀ ਬਣੀ ਹੋਈ ਹੈ ਨਾ, ਇੱਧਰ ਜਾਣਾ ਮਨਾ ਹੈ, ਬਿਨਾਂ ਆਗਿਆ ਜਾਣਾ ਗਲਤ ਗੱਲ ਆ ਜੀ। ਕਿਸੇ ਦੀ ਵੀ ਬਿਨਾਂ ਆਗਿਆ, ਬਿਨਾਂ ਪਰਮਿਸ਼ਨ ਨਹੀਂ ਜਾਣਾ ਚਾਹੀਦਾ ਹੈਗਾ। ਪਾਰਕ ਦੇ ਅੰਦਰ ਜਾਣਾ ਮਨਾ ਹੈ, ਲਿਖਿਆ ਹੋਇਆ ਤੁਹਾਡੇ ਸਾਹਮਣੇ, ਤੁਸੀਂ ਵੇਖ ਸਕਦੇ ਹੋ। ਤੇ ਬਹੁਤ ਹੀ ਸੋਹਣੀ ਪਾਰਕ ਆ ਤੇ ਜਿਹੜੀ ਇੱਥੇ ਝੀਲ ਬਣੀ ਹੋਈ ਆ, ਬਹੁਤ ਹੀ ਵਧੀਆ, ਬਹੁਤ ਹੀ ਸੋਹਣੀ ਝੀਲ ਬਣੀ ਹੋਈ ਆ। ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾ ਦੇਣਾ ਦਰਸ਼ਕੋ। ਤੇ ਆਹ ਦੂਸਰੀ ਤਰਫ ਦਾ ਕਿਨਾਰਾ ਹੈ, ਤੁਸੀਂ ਵੇਖ ਸਕਦੇ ਹੋ। ਹਾਂਜੀ ਦਰਸ਼ਕ ਵੀਰੋ ਤੇ ਭੈਣ ਤੇ ਭਰਾਵੋ, ਤੁਸੀਂ ਵੇਖ ਰਹੇ ਹੋ ਬਹੁਤ ਹੀ ਵਧੀਆ ਲੋਕੇਸ਼ਨ, ਬਹੁਤ ਹੀ ਸੋਹਣੀ ਲੋਕੇਸ਼ਨ ਹੈ ਇਸ ਜਗ੍ਹਾ ਦੀ। ਵੀਡੀਓ ਵਿੱਚ ਤੁਸੀਂ ਵੇਖ ਰਹੇ ਹੋ ਬਹੁਤ ਪਿਆਰੀ ਲੋਕੇਸ਼ਨ ਆ ਇਸ ਜਗ੍ਹਾ ਦੇ, ਬਾਬਾ ਮੁਰਾਦ ਸਾਹਿਬ ਦੇ ਜਿੱਥੇ ਅਸੀਂ ਪਹੁੰਚੇ ਹੋਏ ਹਾਂ। ਇਸ ਜਗ੍ਹਾ ਦੀ ਲੋਕੇਸ਼ਨ ਆ, ਬਹੁਤ ਹੀ ਪਿਆਰੀ ਝੀਲ ਬਣੀ ਹੋਈ ਆ, ਤੁਸੀਂ ਵੇਖ ਸਕਦੇ ਹੋ। ਪਾਣੀ ਦਾ ਰੰਗ ਹਰਾ, ਬਹੁਤ ਹੀ ਖੂਬਸੂਰਤ, ਪਿਓਰ ਜਿਹੜਾ ਕਲਰ ਆ, ਕਲੀਅਰਟੀ ਆ, ਬਹੁਤ ਹੀ ਵਧੀਆ ਪਾਣੀ ਦਾ ਕਲਰ ਤੁਸੀਂ ਵੇਖ ਸਕਦੇ ਹੋ ਹਰੇ ਰੰਗ ਦਾ। ਸਾਫ ਸੁਥਰਾ ਪਾਣੀ ਆ, ਤੁਸੀਂ ਵੇਖ ਸਕਦੇ ਹੋ। ਤੇ ਬਹੁਤ ਵੱਡੀ ਝੀਲ ਆ ਇਹ, ਤੇ ਝੀਲ ਦੇ ਵਿੱਚ ਨਾ ਲਾਈਟਾਂ ਅਤੇ ਫੁਹਾਰੇ ਲੱਗੇ ਹੋਏ ਨੇ। ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣਾ ਦੂਰ ਦੂਰ ਤੱਕ ਆ। ਹਾਂਜੀ, ਇਹ ਜਿਹੜੇ ਤੁਸੀਂ ਵੇਖ ਰਹੇ ਹੋ ਫੁਹਾਰੇ, ਲਾਈਟਾਂ ਲੱਗੀਆਂ ਹੋਈਆਂ ਨੇ, ਤੁਸੀਂ ਵੇਖ ਸਕਦੇ ਹੋ। ਹਾਂਜੀ, ਇਹ ਪਾਰਕ ਬਣੀ ਹੋਈ ਆ ਕਾਫੀ ਵੱਡੀ, ਘੱਟੋ ਘੱਟ ਹੋਵੇਗੀ ਇਹ ਦਸ ਕਿੱਲਿਆਂ ਦੇ ਵਿੱਚ ਹੋਵੇਗੀ ਜੀ ਇਹ ਪਾਰਕ। ਝੀਲ ਤੁਸੀਂ ਵੇਖ ਸਕਦੇ ਹੋ ਜਿਹੜੀ ਦਸ ਕਿੱਲਿਆਂ ਦੇ ਵਿੱਚ ਹੋਵੇਗੀ, ਇਹ ਦਸ ਏਕੜ ਜ਼ਮੀਨ ਦੇ ਵਿੱਚ ਹੋਵੇਗੀ ਇਹ ਝੀਲ। ਹਾਂਜੀ, ਤੁਹਾਨੂੰ ਮੈਂ ਇਸ ਜਗ੍ਹਾ ਤੇ ਦਰਸ਼ਨ ਕਰਾਏ ਨੇ ਬਾਬਾ ਲਾਡੀ ਸਾਹਿਬ ਮੁਰਾਦ ਸਾਹਿਬ ਜੀ ਦੇ। ਇੱਥੇ ਪਹੁੰਚੇ ਹੋਏ ਹਾਂ ਜੀ ਅੱਜ ਅਸੀਂ। ਕਰੋ ਜੀ ਦਰਸ਼ਨ ਭਾਗਾਂ ਵਾਲਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।
ਇੱਥੋਂ ਵੀਡੀਓ ਬਣਾ ਕੇ ਨਾ ਫਿਰ ਮੇਨ ਐਂਟਰੀ ਵਾਲੀ ਗੇਟ ਦੀ ਪਾਈ ਸਟਾਰਟਿੰਗ ਜਾਂ ਵੀਡੀਓ ਪਾਉਂਗਾ ਤਾਂ ਜਿੱਥੇ ਆਪਾਂ ਪਹਿਲਾਂ ਐਂਟਰ ਹੋਏ ਸੀਗੇ, ਜਿਹਦੇ ਫੁਹਾਰੇ ਲੱਗੇ ਹੋਏ ਸੀ।
ਹੂੰ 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 ਅੱਛਾ, ਉਹ ਅੱਗੇ ਗੇਟ ਹੈ ਨਾ ਮੇਨ ਹੈ।
ਹਾਂ, ਉਹ ਅੱਗੇ ਆ, ਤਾਂ ਹੀ ਕਹਿੰਦਾ ਫਟਾਫਟ ਬਣਾ ਲਿਆ।
ਹਾਂਜੀ, ਇਹ ਬਾਜ਼ਾਰ ਆ ਨਕੋਦਰ ਦਾ, ਜਿੱਥੇ ਲਾਡੀ ਸਾਹਿਬ ਬਾਬਾ ਜੀ ਦਾ ਦਰਬਾਰ ਆ। ਲਾਡੀ ਸਾਹਿਬ ਬਾਬਾ ਮੁਰਾਦ ਸਾਹਿਬ ਜੀ ਦਾ ਦਰਬਾਰ ਆ, ਜਿੱਥੇ ਕਹਿੰਦੇ ਕਰੀ ਮੰਗੀਆਂ ਮੁਰਾਦਾਂ ਹੁੰਦੀਆਂ ਨੇ ਪੂਰੀਆਂ। ਜਿਸ ਜਗ੍ਹਾ ਤੇ ਮੰਗੀਆਂ ਹੋਈਆਂ ਮੁਰਾਦਾਂ ਕਹਿੰਦੇ ਹੁੰਦੀਆਂ ਨੇ ਪੂਰੀਆਂ, ਉਸ ਜਗ੍ਹਾ ਤੇ ਅੱਜ ਅਸੀਂ ਪਹੁੰਚੇ ਹਾਂ। ਤੇ ਕਰੋ ਜੀ ਇਸ ਸਥਾਨ ਤੇ ਭਾਗਾਂ ਵਾਲਿਓ ਦਰਸ਼ਨ। ਤੇ ਜੈ ਬਾਬਾ ਜੀ ਦੀ ਜ਼ਰੂਰ ਲਿਖਣਾ ਕਮੈਂਟ ਦੇ ਵਿੱਚ ਤੁਸੀਂ, ਤੇ ਵੀਡੀਓ ਨੂੰ ਵੀ ਕਰ ਦੇਣਾ ਸ਼ੇਅਰ ਦੱਬ ਕੇ।
ਹਾਂਜੀ, ਇਸ ਜਗ੍ਹਾ ਤੇ ਨਾ ਦੁਕਾਨਾਂ ਨੇ ਜਿਹੜੀਆਂ ਕਿ ਬਾਬਾ ਜੀ ਦੇ ਇਸ ਜਗ੍ਹਾ ਤੇ ਮਿਲਦੇ ਨੇ ਤਸਵੀਰਾਂ। ਕਾਫੀ ਵੱਡਾ ਬਾਜ਼ਾਰ ਹੈ ਇਸ ਜਗ੍ਹਾ ਤੇ। ਹਾਂਜੀ, ਇਹ ਆ ਮੇਨ ਦਰਵਾਜ਼ਾ, ਮੇਨ ਗੇਟ ਆ ਨਾ ਬਾਬਾ ਜੀ ਦੇ ਦਰਬਾਰ ਦਾ। ਅੱਗੇ ਆ। ਅੱਛਾ ਜੀ, ਕਾਫੀ ਗੇਟ ਦਰਵਾਜ਼ੇ ਨੇ ਨਾ ਇਸ ਜਗ੍ਹਾ ਤੇ ਨਾ ਜੀ ਬਾਬਾ ਜੀ ਦੇ ਦਰਬਾਰ ਨੂੰ ਕਾਫੀ ਦਰਵਾਜ਼ੇ ਗੇਟ ਆ। ਤੇ ਇਸ ਜਗ੍ਹਾ ਹੈਗੀ ਆ ਫ੍ਰੀ ਪਾਰਕਿੰਗ ਆ, ਸਕੂਟਰ ਮੋਟਰਸਾਈਕਲਾਂ ਦੀ ਇਸ ਜਗ੍ਹਾ ਤੇ ਪਾਰਕਿੰਗ ਆ। ਤੇ ਕਰੋ ਜੀ ਬਾਬਾ ਜੀ ਦੇ ਦਰਬਾਰ ਦੇ ਦਰਸ਼ਨ। ਇਸ ਤਰਫ ਹੈਗਾ ਜੀ ਬਾਬਾ ਜੀ ਦਾ ਦਰਬਾਰ ਆ।
ਬਿਲਕੁਲ ਜੋੜਾ ਘਰ ਦੇ ਸਾਹਮਣੇ ਮੇਨ ਐਂਟਰੀ।
ਹਾਂਜੀ, ਜਿਹੜਾ ਇੱਧਰ ਜੋੜਾ ਘਰ ਆ ਸਾਹਮਣੇ ਤੁਸੀਂ ਵੇਖ ਸਕਦੇ ਹੋ, ਜੋੜਾ ਘਰ ਦੇ ਨਾਲ ਹੀ ਸਾਹਮਣੇ ਮੇਨ ਗੇਟ ਆ ਜੀ। ਹਾਂਜੀ, ਇਹ ਹੈਗਾ ਜੀ, ਇਹ ਦੇਖ ਸਕਦੇ ਤੁਸੀਂ ਮੇਨ ਗੇਟ ਆ ਜੀ ਇਸ ਜਗ੍ਹਾ ਤੇ। ਕਰੋ ਜੀ ਦਰਸ਼ਨ ਦਰਬਾਰ ਸਾਹਿਬ ਜੀ ਦੇ। ਇਹ ਹੈਗਾ ਜੀ ਮੇਨ ਐਂਟਰੀ ਗੇਟ ਆ ਇਹ। ਹਾਂਜੀ, ਜੈ ਬਾਬਾ ਮੁਰਾਦ ਸਾਹਿਬ ਜੀ। ਤੇ ਇਸ ਜਗ੍ਹਾ ਤੇ ਮਿਲਦਾ ਜੀ ਪ੍ਰਸਾਦ, ਅੱਗੇ ਤੁਹਾਨੂੰ ਵੀ ਦਿਖਾਉਣਾ ਮੈਂ। ਇਸ ਜਗ੍ਹਾ ਤੇ ਮਿਲਦਾ ਜੀ ਪ੍ਰਸਾਦ। ਇਹ ਹੈਗਾ ਜੀ ਜੋੜਾ ਘਰ ਇਸ ਤਰਫ, ਤੇ ਇਸ ਜਗ੍ਹਾ ਬਾਬਾ ਜੀ ਦਾ ਦਰਬਾਰ ਆ, ਤੁਸੀਂ ਦੇਖ ਸਕਦੇ ਹੋ ਮੇਨ ਗੇਟ, ਐਂਟਰੀ ਗੇਟ ਇਹ। ਹਾਂਜੀ, ਦੇਖ ਸਕਦੇ ਹੋ ਬਾਬਾ ਜੀ ਦੇ ਦਰਬਾਰ ਅੱਗੇ ਚੱਲ ਰਹੇ ਨੇ ਫੁਹਾਰੇ, ਬਹੁਤ ਹੀ ਵਧੀਆ, ਬਹੁਤ ਹੀ ਖੂਬਸੂਰਤ ਲੱਗਦੇ ਨੇ ਜਿਹੜੇ ਚੱਲ ਰਹੇ ਨੇ ਫੁਹਾਰੇ, ਤੁਸੀਂ ਵੇਖ ਸਕਦੇ ਹੋ। ਹਾਂਜੀ, ਤੁਸੀਂ ਫੁਹਾਰਿਆਂ ਦੀ ਲੁੱਕ ਦੇਖ ਸਕਦੇ ਹੋ, ਬਹੁਤ ਹੀ ਸੋਹਣੀ, ਬਹੁਤ ਹੀ ਖੂਬਸੂਰਤ ਲੁੱਕ ਦੇ ਵਿੱਚ ਚੱਲ ਰਹੇ ਨੇ ਫੁਹਾਰੇ। ਹਾਂਜੀ, ਇਸ ਜਗ੍ਹਾ ਤੇ ਨਹਾ ਕੇ ਵੱਖਰਾ ਹੀ ਸਕੂਨ ਮਿਲਦਾ ਏ ਰੂਹ ਨੂੰ। ਇਸ ਜਗ੍ਹਾ ਤੇ ਮਿਲਦਾ ਏ ਸਕੂਨ ਰੂਹ ਨੂੰ, ਬਾਬਾ ਲਾਡੀ ਸ਼ਾਹ ਦੇ ਮਹਾਰਾਜ ਸਾਹਿਬ ਜੀ ਦੇ ਦਰਬਾਰ ਵਿੱਚ ਪਹੁੰਚ ਕੇ। ਤੇ ਤੁਸੀਂ ਦੇਖ ਸਕਦੇ ਹੋ ਲੱਖਾਂ ਦੀ ਹੀ ਗਿਣਤੀ ਵਿੱਚ ਇਸ ਜਗ੍ਹਾ ਤੇ ਲੋਕ ਨਤਮਸਤਕ ਹੁੰਦੇ ਨੇ ਆ ਕੇ ਵੀਰਵਾਰ ਵਾਲੇ ਦਿਨ ਦਿਨਾਂ ਬਹੁਤ ਭਾਰੀ ਇਕੱਠ ਦੇ ਵਿੱਚ ਪਹੁੰਚਦੇ ਨੇ।
ਹਾਂਜੀ ਦਰਸ਼ਕੋ, ਕਰੋ ਜੀ ਦਰਸ਼ਨ ਇਸ ਜਗ੍ਹਾ ਤੇ ਬਾਬਾ ਲਾਡੀ ਸਾਹਿਬ ਤੇ ਬਾਬਾ ਮੁਰਾਦ ਸਾਹਿਬ ਜੀ ਦੇ। ਅੱਜ ਕਰਵਾ ਰਹੇ ਤੁਹਾਨੂੰ ਦਰਸ਼ਨ ਮੈਂ ਬਾਬਾ ਮੁਰਾਦ ਸਾਹਿਬ ਜੀ ਤੇ ਬਾਬਾ ਲਾਡੀ ਸਾਹਿਬ ਜੀ। ਕਰੋ ਜੀ ਦਰਸ਼ਨ। ਪਹੁੰਚੇ ਅੱਜ ਨਕੋਦਰ, ਨਕੋਦਰ ਪਹੁੰਚੇ ਹੋਏ ਜਿਸ ਜਗ੍ਹਾ ਤੇ ਤੁਹਾਨੂੰ ਮੈਂ ਦਰਸ਼ਨ ਕਰਾ ਰਿਹਾ ਹਾਂ। ਤੇ ਲੋਕ ਵੀ ਇਸ ਜਗ੍ਹਾ ਤੇ ਨਮਸਤਕ ਹੋ ਰਹੇ ਨੇ ਬਾਬਾ ਜੀ ਦੇ ਦਰ ਤੇ ਆ ਕੇ। ਹਾਂਜੀ, ਬਾਬਾ ਲਾਡੀ ਸਾਹਿਬ ਜੀ ਦੇ ਕਰੋ ਜੀ ਦਰਸ਼ਨ। ਹਾਂਜੀ, ਬਾਬਾ ਲਾਡੀ ਸਾਹਿਬ ਜੀ ਦੇ ਕਰੋ ਜੀ ਦਰਸ਼ਨ। ਜੈ ਬਾਬਾ ਲਾਡੀ ਸਾਹਿਬ ਸਾਈਂ ਜੀ ਦੀ ਛੋਹ ਪ੍ਰਾਪਤ ਕੀਤੀ ਹੋਈ ਸੋਟੀ। ਇਹ ਨੇ ਬਾਬਾ ਲਾਡੀ ਸਾਹਿਬ ਜੀ, ਸਾਈਂ ਲਾਡੀ ਸਾਹਿਬ ਜੀ ਮਹਾਰਾਜ ਜੀ, ਕਰੋ ਜੀ ਦਰਸ਼ਨ। ਹਾਂਜੀ, ਇਹ ਤੁਸੀਂ ਦੇਖ ਰਹੇ ਹੋ ਜਿਹੜਾ ਟੇਪ ਰਿਕਾਰਡਰ ਆ, ਇਹ ਸਾਈਂ ਬਾਬਾ ਜੀ ਦਾ, ਸਾਈਂ ਜੀ ਦਾ, ਲਾਡੀ ਸਾਹਿਬ ਜੀ ਦਾ। ਕਰੋ ਜੀ ਦਰਸ਼ਨ ਬਾਬਾ ਜੀ ਦੇ ਦਰਬਾਰ ਦੇ। ਹਾਂਜੀ, ਕਰ ਰਹੇ ਦਰਸ਼ਨ ਬਾਬਾ ਜੀ ਦੇ ਦਰਬਾਰ ਦੇ ਤੁਸੀਂ, ਜਿੱਥੇ ਇਸ ਜਗ੍ਹਾ ਤੇ ਬਾਬਾ ਜੀ ਦੇ ਸਾਰੀਆਂ ਮੰਨਤਾਂ ਹੁੰਦੀਆਂ ਨੇ, ਸਭ ਦੀਆਂ ਪੂਰੀਆਂ, ਸੱਚੇ ਦਿਲੋਂ ਮੰਗੀਆਂ ਹੋਈਆਂ ਮੰਨਤਾਂ ਹੁੰਦੀਆਂ ਨੇ ਪੂਰੀਆਂ। ਤੁਸੀਂ ਵੇਖ ਸਕਦੇ ਹੋ ਲੋਕਾਂ ਦਾ ਇਕੱਠ, ਭਾਰੀ ਇਕੱਠ ਵਿੱਚ ਲੋਕ ਪਹੁੰਚ ਰਹੇ ਨੇ ਇਸ ਜਗ੍ਹਾ ਤੇ ਬਾਬਾ ਜੀ ਦੇ ਦਰਬਾਰ ਦੇ ਵਿੱਚ। ਹਾਂਜੀ, ਕਰੋ ਜੀ ਦਰਸ਼ਨ ਬਾਬਾ ਜੀ ਦੇ ਦਰਬਾਰ ਦੇ।
ਇਸ ਤਰਫ ਨਾ ਲੰਗਰ ਹਾਲ ਆ, ਤੁਸੀਂ ਵੇਖ ਸਕਦੇ ਹੋ ਅੱਗੇ। ਤੇ ਇਸ ਤਰਫ ਹੈਗਾ ਦਰਬਾਰ, ਬਾਬਾ ਜੀ ਦਾ ਦਰਬਾਰ। ਤੇ ਇੱਧਰ ਇਸ ਤਰਫ ਨਾ ਚਾਹ ਦਾ ਲੰਗਰ ਹਾਲ ਆ ਤੇ ਕਰਾਉ ਉੱਥੇ ਹੀ ਪਹੁੰਚ ਕੇ ਦਿਖਾਉਂਦੇ ਤੁਹਾਨੂੰ। ਤੇ ਕਾਫੀ ਵੱਡਾ ਇਸ ਤਰਫ। ਹਾਂਜੀ, ਕਰੋ ਜੀ ਦਰਸ਼ਨ ਇਸ ਜਗ੍ਹਾ ਬਾਬਾ ਜੀ ਦੇ। ਬਾਬਾ ਜੀ ਦਾ ਇਸ ਜਗ੍ਹਾ ਤੇ ਦਰਬਾਰ ਆ। ਹਾਂਜੀ, ਇਸ ਤਰਫ ਮਿਲਦਾ ਜੀ ਪ੍ਰਸਾਦ ਆ। ਹਾਂਜੀ, ਲੰਗਰ ਪ੍ਰਸਾਦ ਇੱਧਰ ਹੈ ਜੀ। ਇਸ ਤਰਫ ਨਾ ਲੰਗਰ ਪ੍ਰਸਾਦਾ ਇਸ ਜਗ੍ਹਾ ਤੇ ਛਕਿਆ ਜਾਂਦਾ। ਇਹ ਲੰਗਰ ਪ੍ਰਸਾਦਾ ਇਸ ਜਗ੍ਹਾ ਤੇ। ਤੇ ਚਾਹ ਦਾ ਲੰਗਰ ਹਾਲ ਇਸ ਤਰ੍ਹਾਂ ਇਸ ਤਰਫ ਆ ਤੇ ਉਹਨੂੰ ਦਿਖਾਉਂਦੇ ਜੀ ਸੰਗਤਾਂ ਜਿਹੜੀਆਂ ਇੱਥੇ ਇਸ ਜਗ੍ਹਾ ਤੇ ਦਰਸ਼ਨ ਸੇਵਾ ਕਰ ਰਹੀਆਂ ਨੇ। ਇਸ ਤਰਫ ਹੈਗੇ ਲੰਗਰ ਹਾਲ, ਤੁਸੀਂ ਵੇਖ ਸਕਦੇ ਹੋ। ਸੰਗਤਾਂ ਲੰਗਰ ਛਕ ਰਹੀਆਂ, ਚਾਹ ਪਾਣੀ ਪੀ ਰਹੀਆਂ ਨੇ, ਤੁਸੀਂ ਵੇਖ ਸਕਦੇ ਹੋ। ਇਸ ਤਰਫ ਇਹ ਲੰਗਰ ਹਾਲ ਤੁਸੀਂ ਵੇਖ ਸਕਦੇ ਹੋ, ਜਿੱਥੇ ਸੰਗਤਾਂ ਲੰਗਰ ਛਕਦੀਆਂ ਨੇ, ਚਾਹ ਪੀਂਦੀਆਂ ਨੇ ਤੇ ਨਾਲ ਬਿਸਕੁਟ ਵੀ ਮਿਲਦੇ ਨੇ, ਸਭ ਕੁਝ ਮਿਲਦਾ ਬਾਬਾ ਜੀ ਦੇ ਦਰਬਾਰ ਦੇ ਵਿੱਚ, ਲਾਡੀ ਸ਼ਾਹ ਜੀ। ਹਾਂਜੀ, ਸਾਈਂ ਜੈ ਸਾਈਂ ਲਾਡੀ ਸ਼ਾਹ ਜੀ ਨਕੋਦਰ। ਬਾਬਾ ਜੀ ਦੇ ਦਰਬਾਰ ਦੇ ਕਰੋ ਜੀ ਦਰਸ਼ਨ। ਤੁਸੀਂ ਕਰ ਰਹੇ ਹੋ ਇਸ ਸਮਾਂ ਬਾਬਾ ਜੀ ਦੇ ਦਰਬਾਰ ਦੇ ਦਰਸ਼ਨ, ਲਾਡੀ ਸ਼ਾਹ ਜੀ ਮਹਾਰਾਜ ਬਾਬਾ ਜੀ ਦੇ ਦਰਬਾਰ ਦੇ ਦਰਸ਼ਨ, ਬਾਬਾ ਮੁਰਾਦ ਸ਼ਾਹ ਜੀ ਦੇ ਦਰਸ਼ਨ, ਜਿੱਥੇ ਸੰਗਤਾਂ ਪਹੁੰਚ ਰਹੀਆਂ ਨੇ, ਦੂਰੋਂ ਦੂਰੋਂ ਪਹੁੰਚ ਕੇ ਨਮਸਤਕ ਹੋ ਰਹੀਆਂ ਨੇ, ਕਰਨ ਕਰਦੀਆਂ ਨੇ ਆਪਣੀਆਂ ਮੰਨਤਾਂ ਮੰਨਤਾਂ ਹੁੰਦੀਆਂ ਨੇ ਇਸ ਜਗ੍ਹਾ ਤੇ ਕਿ ਪੂਰੀਆਂ ਮੁਰਾਦਾਂ। ਹਾਂਜੀ, ਕਰੋ ਜੀ ਬਾਬਾ ਲਾਡੀ ਸ਼ਾਹ ਜੀ ਦੇ ਇਸ ਜਗ੍ਹਾ ਦੇ ਦਰਸ਼ਨ। ਹਾਂਜੀ, ਦੇਖ ਸਕਦੇ ਤੁਸੀਂ ਇਸ ਜਗ੍ਹਾ ਤੇ ਜਿਹੜੇ ਵੀ ਭਗਤ ਆਉਂਦੇ ਨੇ, ਮੁਰਾਦਾਂ ਮੰਗਦੇ ਨੇ, ਉਹਨਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਕਿਹੜੀ ਜਗ੍ਹਾ ਤੋਂ ਆਏ ਵੀਰ ਤੁਸੀਂ?
ਮੁੱਲਾਂਪੁਰੋਂ ਜੀ।
ਹਾਂਜੀ, ਮੁੱਲਾਂਪੁਰ ਤੋਂ, ਲੁਧਿਆਣੇ ਦੇ ਲਾਗ ਤੋਂ।
ਮੁੱਲਾਂਪੁਰੋਂ।
ਇਹ ਵੀਰ ਆਏ ਨੇ ਮੁੱਲਾਂਪੁਰ ਤੋਂ, ਮੁੱਲਾਂਪੁਰ ਦਾਖਾਂ ਤੋਂ, ਲੁਧਿਆਣੇ ਦੇ ਲਾਗ ਤੋਂ। ਹਾਂਜੀ, ਕਰ ਲਏ ਬਾਬਾ ਜੀ ਦੇ ਦਰਬਾਰ ਦੇ ਦਰਸ਼ਨ?
ਹਾਂਜੀ।
ਹਾਂਜੀ, ਹੋ ਗਏ ਜੀ ਦਰਸ਼ਨ ਫਿਰ? ਠੀਕ ਹੈ ਜੀ, ਠੀਕ ਹੈ ਜੀ, ਚੰਗੀ ਗੱਲ ਹੈ ਜੀ।
ਮੱਥਾ ਟੇਕਣ ਆਏ ਸੀਗੇ ਜੀ।
ਹਾਂਜੀ, ਇਹ ਵੀਰ ਆਪਣੇ ਕਹਿੰਦੇ ਨੇ ਜੀ ਬਾਬਾ ਜੀ ਦਰਸ਼ਨ ਹੋ ਗਏ ਨੇ ਤੇ ਨਮਸਤਕ ਕਰਿਆ ਹੋਏ ਅਸੀਂ।
ਕਿਹੜਾ ਬਾਈ?
ਆਪਣਾ ਪੰਜਾਬ ਸੱਤ ਸੌ ਚੁਰਾਨਵੇਂ।
ਪੰਜਾਬ ਸੱਤ ਸੌ ਚੁਰਾਨਵੇਂ।
ਕਰੋ ਜੀ ਲਾਡੀ ਸ਼ਾਹ ਜੀ ਦੇ ਬਾਬਾ ਜੀ ਦੇ ਦਰਸ਼ਨ।
ਹਾਂਜੀ, ਤੁਸੀਂ ਵੇਖ ਸਕਦੇ ਹੋ ਸੰਗਤਾਂ ਪਹੁੰਚੇ ਨੇ ਕਾਫੀ ਇਕੱਠ ਦੇ ਵਿੱਚ। ਹਾਂਜੀ, ਤੁਸੀਂ ਵੇਖ ਸਕਦੇ ਹੋ ਸੰਗਤ ਇਸ ਬਾਬਾ ਜੀ ਦੇ ਦਰਬਾਰ ਦੇ ਵਿੱਚ ਕਾਫੀ ਦੂਰੋਂ ਦੂਰੋਂ ਪਹੁੰਚਦੀ ਹੈ ਨਮਸਤਕ ਹੋਣ ਲਈ ਬਾਬਾ ਜੀ ਦੇ। ਇਸ ਜਗ੍ਹਾ ਤੇ ਕਹਿੰਦੇ ਹੁੰਦੀਆਂ ਨੇ ਮੁਰਾਦਾਂ ਪੂਰੀਆਂ ਬਾਬਾ ਮੁਰਾਦ ਸ਼ਾਹ ਜੀ ਦੇ ਤੇ ਬਾਬਾ ਲਾਡੀ ਸ਼ਾਹ ਜੀ ਦੇ ਕਰੋ ਜੀ ਦਰਸ਼ਨ। ਦੇਖ ਸਕਦੇ ਹੋ ਸੰਗਤਾਂ ਵੀ ਇਸ ਜਗ੍ਹਾ ਤੇ ਨਮਸਤਕ ਹੋ ਰਹੀਆਂ ਨੇ ਬਾਬਾ ਜੀ ਦੇ ਦਰਬਾਰ ਬਾਬਾ ਜੀ ਦੇ ਦਰਬਾਰ ਵਿੱਚ। ਕਹਿੰਦੇ ਜਿਹੜੇ ਆਪਣੇ ਸੱਚੇ ਮਨੋਂ ਮੰਗਦਾ ਏ, ਝੋਲੀ ਹੁੰਦੀ ਆ ਪੂਰੀ। ਕਹਿੰਦੇ ਸੱਚੇ ਮਨੋਂ ਇੱਕ ਵਾਰੀ ਮੰਗ ਤਾਂ ਸਹੀ, ਤੇਰੀ ਭਰ ਦੂੰਗਾ ਝੋਲੀ ਮੈਂ ਪੂਰੀ। ਜੈ ਬਾਬਾ ਲਾਡੀ ਸ਼ਾਹ ਜੀ। ਹਾਂਜੀ, ਬਾਬਾ ਜੀ ਦੀਆਂ ਕਾਰਾਂ ਦੇ ਵੀ ਕਰਾਉਣੇ ਜੀ ਦਰਸ਼ਨ ਤੇ ਕਾਰਾਂ ਦਾ ਨੰਬਰ ਵੀ ਬਹੁਤ ਵਧੀਆ। ਬਾਬਾ ਜੀ ਦੀ ਕਾਰਾਂ ਨੇ ਜਿਹੜੀਆਂ ਨੋਵਾ ਕਾਰ ਹੈ ਜੀ, ਇਹ ਸੱਤ ਸੌ ਛਿਆਸੀ ਨੰਬਰ ਤੁਸੀਂ ਵੇਖ ਸਕਦੇ ਹੋ, ਸੱਤ ਸੌ ਛਿਆਸੀ ਅੱਠ। ਇਹ ਬਾਬਾ ਜੀ ਦੀ ਗੱਡੀ ਹੈ ਇਹ। ਬਾਬਾ ਲਾਡੀ ਸਾਹਿਬ ਜੀ ਮਹਾਰਾਜ ਜੀ ਦੀਆਂ ਕਾਰਾਂ ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ। ਤੇ ਇਸ ਜਗ੍ਹਾ ਤੇ ਇਸ ਜਗ੍ਹਾ ਤੇ ਸੇਵਾ ਕਰ ਰਹੇ ਨੇ ਸ਼ਰਧਾਲੂ ਸੇਵਕ ਬਾਬਾ ਜੀ ਦੇ ਦਰਬਾਰ ਦੇ ਵਿੱਚ। ਹਾਂਜੀ ਹਾਂਜੀ, ਵੀਰ ਸੇਵਾਦਾਰ ਨੇ ਜਿਹੜੇ ਸੇਵਾ ਕਰ ਰਹੇ ਨੇ ਤੁਹਾਡੇ ਸਾਹਮਣੇ, ਤੁਸੀਂ ਵੇਖ ਸਕਦੇ ਹੋ। ਇਸ ਜਗ੍ਹਾ ਤੇ ਨਾ ਕਿ ਇੱਕ ਵੱਖਰਾ ਹੀ। ਹਾਂਜੀ ਹਾਂਜੀ, ਦੇਖੋ ਜੀ ਬਾਬਾ ਜੀ ਦਾ ਨੰਬਰ ਹੈ ਜਿਹੜਾ ਸੱਤ ਸੌ ਛਿਆਸੀ ਨੰਬਰ, ਤੁਸੀਂ ਵੇਖ ਸਕਦੇ ਹੋ। ਕਰੋ ਜੀ ਬਾਬਾ ਜੀ ਦੇ ਦਰਬਾਰ ਦੇ ਦਰਸ਼ਨ ਜੀ।